ਅਨ ਸਾਡੀ ਬੇਟੀ ਪ੍ਰਨੀਤ ਕੌਰ ਜਿਹੜੀ ਪਿਛਲੇ ਸਾਲ ਕੈਨੇਡਾ ਗਈ ਸੀ ਚ ਇੱਕ ਮਹੀਨੇ ਪਹਿਲਾਂ ਉੱਥੇ ਥੋੜੀ ਜਿਹੀ ਬਿਮਾਰੀ ਦੇ ਨਾਲ ਉਸਦੀ ਮੌਤ ਹੋਈ ਪਿਛਲੇ 25 24 ਤਰੀਕ ਨੂੰ ਅੱਜ ਉਸਦੀ ਡੈੱਡ ਬਾਡੀ ਆਈ ਹੈ ਪਿੰਡ ਵਿੱਚ ਸਾਡੇ ਵਿੱਚ ਬਹੁਤ ਸੋਗ ਹੈ ਬੜਾ ਦੁੱਖ ਤੇ ਨਾਲ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ ਬੜਾ ਸਾਇ ਤੇ ਕਿਆ ਕਾਸ਼ਤਾ ਸਦਾ ਅਰਸ਼ਪੀਰ ਸਿੰਘ ਸੱਤੀ ਉਹਨਾਂ ਦੀ ਜਿਹਨਾਂ ਦੀ ਬੇਟੀ ਹੈ ਉਹਨਾਂ ਦੇ ਪਰਿਵਾਰ ਤੇ ਗੁਰਬੀਰ ਸਿੰਘ ਉਹਨਾਂ ਦੇ ਸਿਕੰਦਰ ਸਿੰਘ ਤਿੰਨੇ ਭਰਾਵਾਂ ਤੇ ਬੜਾ ਲੋਕਾਇ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਕਹਿਣ ਨੂੰ ਕੋਈ ਲਫ਼ਜ਼ ਨਹੀਂ ਹੈ ਕਿ ਪਰਿਵਾਰ ਐਨੇ ਸੰਕਟ ਦੇ ਵਿੱਚ ਹੈ ਪਰਿਵਾਰ ਦੇ ਹਾਲਾਤ ਪਰਿਵਾਰ ਦੇ ਹਾਲਾਤ ਬਹੁਤ ਚੰਗਾ ਪਰਿਵਾਰ ਹੈ ਜੀ ਵਧੀਆ ਜ਼ਮੀਨ ਜਾਇਦਾਦ ਆ ਬਰਸਰੇ ਜਾਇਦਾਦ ਨੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਬੱਚੀ ਪੜ੍ਹਾਈ ਵਾਸਤੇ ਗਈ ਸੀ ਇੱਕ ਬੱਚੀ ਇਹਨਾਂ ਦੇ ਗੁਰਬੀਰ ਸਿੰਘ ਦੀ ਵੀ ਪਹਿਲਾਂ ਗਈ ਆ 4 ਦਿਨ ਦਾ ਦੋਨੇ ਭੈਣਾਂ ਦਾ ਫਰਕ ਹੈ ਜਾਣਦਾ ਉੱਥੇ ਇਹਨਾਂ ਦੇ ਹੋਰ ਵੀ ਰਿਲੇਟਿਵ ਸੀ ਤੇ ਲੇਕਿਨ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹ ਹੀ ਹੋਣਾ ਹੈ ਜੀ ਸੋ ਪਰਿਵਾਰ ਨੇ ਆਪਣਾ ਚੰਗਾ ਖਰਚਾ ਕਰਕੇ ਪਹਿਲਾਂ ਬੱਚੀ ਨੂੰ ਭੇਜਿਆ ਫੇਰ ਵੀ ਬਹੁਤ ਮਤਲਬ ਜਿਹੜਾ ਹੈ ਆਰਥਿਕ ਤੌਰ ਤੇ ਵੀ ਨੁਕਸਾਨ ਪਰਿਵਾਰਕ ਤੌਰ ਤੇ ਜਿਹੜਾ ਬੱਚੇ ਦਾ ਜਾਣਾ ਹੈ ਨਾ ਇਹ ਕਿਤੇ ਘਾਟਾ ਪੂਰਾ ਨਹੀਂ ਹੋ ਸਕਦਾ ਜਿਵੇਂ 7 ਮਹੀਨੇ ਪਿਛਲੇ ਸਾਲ ਦੇ ਇਸੇ ਸਾਹਮਣੇ ਇਸੇ 28 April ਕੀ ਘਟਨਾ ਹੋਈ ਜਦੋਂ ਪਤਾ ਲੱਗਿਆ ਕਿ ਕਿਵੇਂ ਮੌਤ ਹੋ ਗਈ। ਸਾਹਮਣੋਂ ਤਾਂ ਅਫੀਸਰ ਦਾ ਹੀ ਫੋਨ ਆਇਆ ਜਿਹੋ ਉਧਰੋਂ ਪੁਲਿਸ ਅਫੀਸਰ ਦੇ ਅੱਛਾ ਤੇ ਹੰਤਨੇ ਉਸ ਨੂੰ ਵਿੱਚ ਕੀ ਨਾ ਹੋਇਆ ਕੁਛ ਵੀ ਫਿਰ ਉਹਨਾਂ ਦਾ ਟਰਾਂਸਲੇਟਰ ਲੈ ਕੇ ਉਹਨਾਂ ਨਾਲ ਗੱਲ ਕਰੀ ਤੇ ਕਿ ਫਿਰ ਉਹਨਾਂ ਨੇ ਦੱਸਿਆ ਵੀ ਉਹਦੀ ਬੇਟੀ ਨੇ ਐਕਸਪਾਇਰ ਕਿਵੇਂ ਮਤਲਬ ਕੋਈ ਕਾਰਨ ਸੀ ਹੋਇਆ ਕਾਰਨ ਉਹ ਉਸ ਟਾਈਮ ਤਾਂ ਉਹਨਾਂ ਨੇ ਕੁਝ ਨਹੀਂ ਦੱਸਿਆ ਸੀ ਉਹ ਕਹਿੰਦੇ ਮੈਂ ਟਰਾਂਸਲੇਟਰ ਲਿਆ ਆਂਗਾ ਤੇ ਮੈਂ ਕੋਈ ਅਫਸਰ ਲਿਆ ਆਂਗਾ ਜਿਹਨੇ ਗੱਲ ਮੈਨੂੰ ਦੱਸੀ ਗਈ ਹੈ ਮੈਂ ਸਾਨੂੰ ਦੱਸ ਦਿਆ ਕੋਈ ਉਹ ਜਿਹੜਾ ਉਹਨਾਂ ਲੋਮ ਦੇ ਵਿੱਚ ਰੱਖੀ ਗਈ ਹੈਗੀ ਮੈਡੀਕਲ ਹੋਂਦਵਾ ਦਾ ਉੱਤੇ ਉਹ ਆਕਸੀਜਨ ਦਾ ਲੈਵਲ ਹੈਗਾ ਅੱਛਾ ਆ। ਕੋ ਮਾਮਾ ਇਹ ਨਹੀਂ ਕਿ ਐਸੀ ਉੱਤੇ ਇਹ ਸਾਰੇ ਪਰਵਾਰ ਉਹ ਐਸੀ ਇਸ਼ਨਾਨ ਵਗੈਰਾ ਕਰਕੇ ਸਿਰਫ ਬੱਤਕੇ ਕੋਈ ਨਹੀਂ ਦੱਸਦੇ ਵੀ ਸਾਨੂੰ ਉਹਨਾਂ ਨੇ ਮੈਡੀਕਲ ਦੀ ਰਿਪੋਰਟ ਉੱਤੇ ਕਿ ਉਹ ਕੰਨੀ ਆਕਸੀਜਨ ਦਾ ਲੈਵਲ ਡਾਊਨ ਹੋ ਗਿਆ। ਸ੍ਰੀ ਸੋ ਤਾਂ ਲਾਸਟ ਟਾਈਮ ਕਦੋਂ ਗੱਲ ਹੋਈ? ਅਫੀਸਰ ਦੇ ਫੋਨ ਆਉਣ ਤੋਂ ਹੋਈ ਸੀ ਸਾਡੇ 36 ਘੰਟੇ ਪਹਿਲਾਂ ਗੱਲ ਹੋਈ ਸੀ ਤੇ 24 ਘੰਟੇ ਪਹਿਲਾਂ ਮੈਸੇਜ ਆਇਆ ਸੀ। ਹੂੰ। ਕੋਈ ਗੱਲ ਹੋਈ ਕੋਈ ਉਹਨਾਂ ਨੇ ਦੱਸਿਆ ਨਹੀਂ ਕਿ ਮੈਂ ਬਿਮਾਰ ਆ। ਹਾਂ ਇਹੋ ਦੱਸਿਆ ਤੇ ਉਹਨੇ ਵੀ ਮੈਨੂੰ ਬੁਖਾਰ ਵਗੈਰਾ ਵੀ ਵੰਟਿੰਗ ਹੋ ਗਈ ਸੀ। ਪਰ ਮੈਂ ਹੁਣ ਠੀਕ ਆ ਉਹਨੇ ਐ ਨਹੀਂ ਸੀ ਕਿ ਮੈਨੂੰ ਆਏਗੇ ਆ ਪ੍ਰੋਬਲਮ। ਉਹਨੇ ਕਿਹਾ ਸੀ ਮੈਨੂੰ ਵੰਟੇ ਹੋ ਗਈ ਸੀ ਵੀ ਹੂੰ ਵੀ ਮੈਨੂੰ ਹੁਣ ਮੇਰੇ ਪਚ ਗਿਆ ਸਾਰਾ ਕੁਝ ਮੈਂ ਠੀਕ ਆ। ਹੂੰ। ਲੁਰਦਾ ਜੀ ਮੈਂ ਹੋਰ ਇਹ ਆਪਾਂ ਇੰਨੇ ਕੋਈ ਬਿਮਾਰ ਹੋ ਜਾਂਦਾ ਇਹ ਵੀ ਏਡੀ ਵੱਡੀ ਗੱਲ ਤਾਂ ਹੁੰਦੀ ਨਹੀਂ ਇਹੀ ਵਸੋ ਬੱਚੇ ਨੇ ਸੋਚਿਆ ਜੇ ਨਹੀਂ ਤਾਂ ਜਿਵੇਂ ਅਸੀਂ ਕਿਹਾ ਸੀ ਕਿ ਚਲ ਤੁਸੀਂ ਬੱਚੇ ਉਧਰ ਤਾਇ ਜੀ ਹੋਏ ਨੇ ਰਹਿੰਦੇ ਨੇ ਕਿ ਉਹਨਾਂ ਕੋਲ ਚਲੇ ਜਾਓ ਜਾਂ ਚਾਚਾ ਜੀ ਰਹਿੰਦੇ ਨੇ ਉਧਰ ਉੱਥੇ ਚਲੇ ਜਾਓ ਇਹੀ ਸਰਸਰੀ ਉਹ ਕਰਕੇ ਬੱਚਾ ਜਿਵੇਂ ਇੱਧਰ ਵੀ ਆਪਾਂ ਕਹਿੰਦੇ ਨੇ ਬੁਖਾਰ ਹੋ ਗਿਆ ਚਲੋ ਠੀਕ ਹੋ ਗਏ ਕੋਈ ਸਿਹਤ ਸੂਲ ਤਾਂ ਨਹੀਂ ਘਾਟ ਉਧਰ ਜਾ ਕੀ ਇਹ ਕੋਈ ਅਸੀ ਗੱਲ ਸੁਣਦੇ ਆ ਵੀ ਜੇ ਗਏ ਤਾਂ ਨਹੀਂ ਆਉਣਗੇ ਕਿਉਂਕਿ ਜੇ ਇੱਥੇ ਆਪਾਂ ਦੇਖਦੇ ਆਂ ਅੱਡੀ ਸੇਤੀ ਦਾ ਇਸ ਤਰ੍ਹਾਂ ਦੀ ਘਟਨਾ ਨੂੰ ਹੋ ਰਹੀ ਹੈ ਇਹ ਕੋਈ ਪੁੱਛੀਦਾ ਇੱਧਰ ਚੰਗੀ ਜਾਂ ਨਹੀਂ ਕੋਈ ਸੋਚਦਾ ਚੰਗੀ ਜਾਂ ਨਹੀਂ ਉੱਥੋਂ ਦੀ ਸਰਕਾਰ ਦਾ ਜਾਂ ਹੋਰ ਕਿਸ ਤਰ੍ਹਾਂ ਦਾ ਰਿਹਾ ਕਿ ਤੁਹਾਨੂੰ ਆਪਾਂ ਨੂੰ ਇੱਧਰ ਇਹਦੀ ਪੇਟੀ ਪਿੱਟਾ ਵਰਡ ਲਿਆਉਣੀ ਪਈ ਕਿਉਂ ਸਰਕਾਰ ਨਾਲ ਤਾਂ ਨਹੀਂ ਕੋਈ ਆਪਣਾ ਜ਼ਿਆਦਾ ਕੋਈ ਰਵੱਈਆ ਹੈ ਲੇਕਿਨ ਉੱਧਰ ਉਸ ਸੀਗੇ ਆਪਣੇ ਲੇਟ ਵੀ ਸੀਗੇ ਤੇ ਅੱਗੇ ਕੱਲ ਅਵਤਾਰ ਸਿੰਘ ਕਲੇਰ ਨੇ ਕਲੇਰ ਬਿਲਡਰਸ ਵਾਲੇ ਉਹਨਾਂ ਨੇ 100% ਹੈਲਪ ਕਰੀ ਹੈ ਕੋਈ ਸਾਰੀ ਵੀ ਸੰਸਥਾ ਉਹਨਾਂ ਦੀ ਹੈ ਜੀ ਨਹੀਂ ਉਹਨਾਂ ਨੇ ਕੋਈ ਸਾਨੂੰ ਆਰਗੇਨਾਈਜੇਸ਼ਨ ਵਗੈਰਾ ਉਹ ਉਹਨਾਂ ਨੇ ਕਿਹਾ ਵੀ ਆਰਗੇਨਾਈਜੇਸ਼ਨ ਹੈ ਸਾਡੀ ਕੋਈ ਨਾਮ ਵਗੈਰਾ ਕੋਈ ਨਹੀਂ ਦੱਸਿਆ ਉਹਨਾਂ ਨੇ ਜੀ ਗੁਰਦੁਆਰਾ ਸਾਹਿਬ ਦਸ਼ਮੇਸ਼ ਗੁਰਦੁਆਰਾ ਸਾਹਿਬ ਤੇ ਉੱਥੇ ਹੋਰ ਗੁਰਦੁਆਰਾ ਸਾਹਿਬ ਨੇ ਉਹਨਾਂ ਨੇ ਇਕੱਠੇ ਹੋ ਕੇ ਇਹ ਕਰਾਈ ਕਮੇਟੀ ਹੈ ਉਹਨਾਂ ਨੇ ਸੇਵਾ ਲਾਈ ਉਹਨਾਂ ਨੇ ਸੇਵਾ ਲਾਈ ਇਹ ਸੁਪਨਾ ਸੀ ਜੇ ਬੀ ਕਿ ਮੈਂ ਉੱਚ ਜਿਹੜੀ ਪੜ੍ਹਾਈ ਕਰਨ ਗਿਆ ਹੂੰ ਉੱਚ ਵਿੱਦਿਆ ਹਾਸਲ ਕਰਨ ਦੇ ਲਈ ਕਿਸ ਤਰ੍ਹਾਂ ਦੇ ਸੁਪਨੇ ਸੁਪਨਾ ਦਾ ਇਹ ਬੱਚਾ ਖੁਸ਼ੇ ਨਾ ਤੱਕ ਦੱਸੇ ਨਹੀਂ ਸਕਦੇ ਜਦੋਂ तकरीबन 10 ਸਾਲ ਹੋਦੋਂ ਤੋਂ ਕੁਸਤਲ ਆਲੇ ਦਲੇ ਦਾ ਵਿਕਰੀ ਹੋ ਰਹੀ ਹੈ ਨਾ ਤੇ ਬੱਚਿਆਂ ਨੂੰ ਦੇਖੋ ਦੇਖੀ ਕੁਝ ਉਹਦਾ ਮਨ ਵੀ ਆਇਆਗਾ ਤੇ ਮੈਂ ਜਾਊਗਾ ਤੰਨੇ ਮਾਮ ਲਈ ਮਾਮੇ ਜਾਈ ਤੇ ਉਧਰੋਂ ਹੀ ਆਇਆ ਸੀ ਉਹ ਨੂੰ 19 ਘੰਟੇ ਸੋਚੀ ਲੈ ਜਾਗੇ ਤਾਂ ਮੇਰੇ ਮਾਮ ਦਾ ਰੋਟਾ ਜਿਹੜੀ ਇਹ ਘਟਨਾ ਹੋਈ ਹੈ ਬੜੀ ਮੰਦ ਭਾਗੀ ਘਟਨਾ ਹੈ ਇਸ ਬਾਰੇ ਕੁਝ ਕਹਿਣ ਨੂੰ ਕੋਈ ਸ਼ਬਦੀ ਹੈ ਨਹੀਂ ਬੜੀ ਛੋਟੀ ਉਮਰ ਚ ਬੱਚੀ ਦਾ ਇਸ ਤਰ੍ਹਾਂ ਚਲੇ ਜਾਣਾ ਪਰਿਵਾਰ ਆਸਤੇ ਸਾਰੇ ਨਗਰ ਆਸਤੇ ਬੜੀ ਦੁਖੀ ਖਬਰ ਹੈ ਇਸ ਖਬਰ ਨੇ ਮਨ ਨੂੰ ਝੰਜੋੜ ਕੇ ਰੱਖਤਾ ਹੈ ਨਾਲ ਨਾਲ ਮੈਂ ਇਹ ਵੀ ਕਹੂੰਗਾ ਵੀ ਸਰਕਾਰਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਹੈ ਵੀ ਆਪਣਾ ਧੀ ਪੁੱਤ ਜਿਹੜਾ ਹੈਗਾ ਉਹ ਇੱਥੇ ਰਵੇ ਬਾਹਰ ਜਾਣ ਦੀ ਉਹਨੂੰ ਲੋੜ ਨਾ ਪਵੇ ਇੱਥੇ ਰੋਜ਼ਗਾਰ ਆਪਾਂ ਨੂੰ ਮਤਲਬ ਦੇਣਾ ਚਾਹੀਦਾ ਬੱਚਿਆਂ ਨੂੰ ਅਖੀਰ 'ਚ ਆਪਣੇ ਬੱਚੇ ਇੱਥੋਂ ਜਾਂਦੇ ਤਾਂ ਰੋਜ਼ਗਾਰ ਵਾਸਤੇ ਹੀ ਆ ਪੜਨ ਵਾਸਤੇ ਹੀ ਸੋ ਸਾਰੀ ਸਰਕਾਰਾਂ ਕੋਈ ਵੀ ਹੋਣ ਉਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਵੀ ਇੱਥੇ ਬੱਚੇ ਦੀ ਸੇਫਟੀ ਹੋਵੇ ਇੱਥੇ ਬੱਚੇ ਪੜਨ ਇੱਥੇ ਰੋਜ਼ਗਾਰ ਕਰਨ ਸੋ ਬਹੁਤਾ ਕੁਝ ਤਾਂ ਨਹੀਂ ਕਹਿਣਾ ਚਾਹੁੰਦਾ ਮੈਂ ਪਰਮਾਤਮਾ ਅਗੇ ਸੱਚੇ ਪਾਤਸ਼ਾਹ ਅਗੇ ਅਰਦਾਸ ਕਰਦਾ ਕਿ ਪਰਮਾਤਮਾ ਪਰਿਵਾਰ ਨੂੰ ਬਲ ਬਖਸ਼ਣ ਤੇ ਭਾਣਾ ਮੰਨਣ ਦਾ ਸਤ ਤਾਕਤ ਬਖਸ਼ਣ ਦੇਖੀ ਨਹੀਂ ਜਾਂਦੇ ਹਾਲਾਤ ਜਿਹੜੇ ਉਹਨਾਂ ਦੇ ਪਰਿਵਾਰ ਦੇ ਨੇ ਇਹਨਾਂ ਛੋਟਾ ਜਿਹਾ ਫੁੱਲ ਹੱਥੋਂ ਚਲੇ ਜਾਣਾ ਬਹੁਤ ਹੀ ਮੰਦ ਭਾਗੀ ਚੀਜ਼ ਹੈ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛੁਟਕਾਰਾ ਲਵ ਮੈਰਿਜ ਪ੍ਰੋਬਲਮ ਵਦੇਸ਼ ਯਾਤਰਾ ਕੋਰਟ ਕੇਸ પતિ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੁਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488